ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਬਣੇ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਨੂੰ ਸ਼੍ਰੋਮਣੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਲ੍ਹਾ ਬਰਨਾਲਾ ਸ਼ਹਿਰੀ ਪ੍ਰਧਾਨ ਲਗਾਇਆ ਗਿਆ ਹੈ, ਜਿਸ ਦੇ ਵਿੱਚ ਅੱਜ ਕੁਲਵੰਤ ਸਿੰਘ ਕੀਤੂ ਦੇ ਕੋਠੀ ਸਮਕਸ਼ ਬਣੇ ਪਾਰਕ ਦੇ ਵਿੱਚ ਜੰਡਾਂਵਾਲਾ ਰੋਡ ਤੇ ਇੱਕ ਪ੍ਰੋਗਰਾਮ ਤੈਅ ਕੀਤਾ ਗਿਆ, ਜਿੱਥੇ ਸਰਦਾਰ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਅਕਾਲੀ ਵਰਕਰ ਸੈਂਕੜੇ ਦੀ ਗਿਣਤੀ ਵਿੱਚ ਹਾਜ਼ਰ ਹੋਏ। ਉਹਨਾਂ ਵੱਲੋਂ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਨੂੰ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਬਣਨ ਤੇ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਐਸਜੀਪੀਸੀ ਮੈਂਬਰ ਪਰਮਜੀਤ ਖਾਲਸਾ, ਬਾਬਾ ਕੌਂਸ, ਸਤਨਾਮ ਸਿੰਘ ਰਾਹੀ, ਕੁਲਵੰਤ ਸਿੰਘ ਕਾਂਤਾ ਜ਼ਿਲ੍ਹਾ ਪ੍ਰਧਾਨ, ਸਾਬਕਾ ਨਗਰ ਕੌਂਸਲ ਪ੍ਰਧਾਨ ਸੰਜੀਵ ਸ਼ੋਰੀ, ਰਾਜੀਵ ਵਰਮਾ ਰਿੰਪੀ ਸਮੇਤ ਵੱਖ-ਵੱਖ ਅਕਾਲੀ ਵਰਕਰ ਹਾਜ਼ਰ ਹੋਏ, ਜਿਨ੍ਹਾਂ ਵੱਲੋਂ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਨੂੰ ਵਧਾਈ ਦਿੱਤੀ ਗਈ।
ਤੋਂ ਪਹਿਲਾਂ ਤਾਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਾ ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ, ਮਜੀਠੀਆ ਸਾਹਿਬ ਦਾ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਮੇਰੇ ਛੋਟੇ ਵੀਰ ਬਰਨਾਲਾ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਕੁਲਵੰਤ ਸਿੰਘ ਜੀ ਕੀਤੂ, ਜਿਨ੍ਹਾਂ ਨੇ ਮੈਨੂੰ ਪਾਰਟੀ ਦੀਆਂ ਗਤੀਵਿਧੀਆਂ ਦੇਖਦੇ ਹੋਏ ਬਿਨਾਂ ਦੱਸੇ ਹੀ ਮੇਰਾ ਨਾਂ ਇਸ ਉੱਚ ਅਹੁਦੇ ਲਈ ਪ੍ਰਪੋਜ਼ ਕੀਤਾ। ਤੇ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਬਲਵੀਰ ਸਿੰਘ ਜੀ ਘੁਨਸ, ਜੋ ਮੁੱਖ ਸੇਵਾਦਾਰ ਨੇ ਹਲਕਾ ਮਹਿਲ ਕਲਾਂ ਤੋਂ, ਐਡਵੋਕੇਟ ਸਤਨਾਮ ਸਿੰਘ ਜੀ ਰਾਹੀ ਸਾਹਿਬ ਜੋ ਹਲਕਾ ਇੰਚਾਰਜ ਨੇ, ਮੁੱਖ ਸੇਵਾਦਾਰ ਨੇ ਭਦੌੜ ਦੇ। ਸਮੁੱਚੀ ਲੀਡਰਸ਼ਿਪ, ਕਿਹਦਾ ਕਿਹਦਾ ਨਾਂ ਲਈਏ, ਅੱਜ ਸਾਰੇ ਹੀ ਮੈਨੂੰ ਮਾਣ ਤੇ ਸਤਿਕਾਰ ਦੇਣ ਦੇ ਲਈ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਪਾਰਟੀ ਦੀ ਮੈਨੂੰ ਸੌਂਪੀ ਆ ਤੇ ਮੈਂ ਪੂਰੀ ਸਿੰਸੀਅਰਟੀ ਦੇ ਨਾਲ ਇਸ ਅਹੁਦੇ ਨੂੰ ਨਿਭਾਊਂਗਾ ਤੇ ਸਾਰੇ ਹੀ ਜੋ ਵੀ ਜ਼ਿਲ੍ਹੇ ਦੇ ਵਿੱਚ ਬਰਨਾਲਾ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਪਾਰਟੀ ਦੀ ਗਤੀਵਿਧੀਆਂ ਨੂੰ ਤੇਜ਼ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ। ਤੇ ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਮਿਊਨਿਸਪੈਲਿਟੀ ਦੀ ਇਲੈਕਸ਼ਨ ਨੇੜੇ ਆ ਗਈ, ਉਹਦੇ ਵਿੱਚ ਸਾਰਿਆਂ ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਦਾ, ਸੇਵਾਦਾਰਾਂ ਦਾ ਸਾਥ ਲੈ ਕੇ ਜਿਹੜੀ ਬਰਨਾਲਾ ਜ਼ਿਲ੍ਹਾ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰਕੇ ਜਿਹੜੇ ਸਾਡੇ ਐਮਸੀ ਅਸੀਂ ਬਣਾਵਾਂਗੇ ਤਾਂ ਜੋ ਪਾਰਟੀ ਦੀਆਂ ਜੜ੍ਹਾਂ ਮਜ਼ਬੂਤ ਹੋ ਸਕਣ। ਸਾਡੀਆਂ ਗਤੀਵਿਧੀਆਂ ਇਹੀ ਹੈ ਜੀ, ਸਾਡੀ ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਦੀ, ਸਾਰੇ ਹੀ ਸਾਡੇ ਇੱਥੋਂ ਦੇ ਜ਼ਿਲ੍ਹੇ ਦੇ ਸੇਵਾਦਾਰ ਚਾਹੇ ਕਿਸੇ ਵੀ ਅਹੁਦੇ ਤੇ ਬਿਰਾਜਮਾਨ ਨੇ, ਸਾਰੇ ਅਸੀਂ ਇਕਜੁੱਟ ਹੋ ਕੇ ਅਸੀਂ ਤਾਂ ਇੱਥੋਂ ਤੱਕ ਸੋਚਿਆ ਹੋਇਆ ਕਿ ਮਿਊਨਿਸਪੈਲਿਟੀ ਦਾ ਵੀ ਪ੍ਰਧਾਨ ਆ ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਬਣਾਵਾਂਗੇ। ਪਹਿਲਾਂ ਵੀ ਅਕਾਲੀ ਦਲ ਨੇ ਜਿਹੜੀ ਮਿਊਨਿਸਪੈਲਿਟੀ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਸੀ, ਹੁਣ ਵੀ ਸਾਡੇ ਸਾਰੇ ਹੀ ਨੌਜਵਾਨ ਭਰਾ ਤੇ ਵੱਡੇ ਸਾਥੀ ਨਾਲ ਰਲ ਕੇ ਜਿਹੜੀ ਆ ਇਹ ਪਹਿਲਾਂ ਅਸੀਂ ਨਿਉ ਧਰਨੀ ਆ, ਸਭ ਤੋਂ ਪਹਿਲੀ ਜਿਹੜੀ ਮਿਊਨਿਸਪੈਲਿਟੀ ਦੀ ਚੋਣ ਆ ਤੇ ਅਸੀਂ ਵੱਡੀ ਜਿੱਤ ਦੇ ਨਾਲ ਪ੍ਰਾਪਤ ਕਰਾਂਗੇ, ਇਹੀ ਮੈਂ ਕਹਿਣਾ ਚਾਹੁੰਦਾ। ਮੈਂ ਤਾਂ ਇਹ ਸਮਝਦਾ ਅਕਾਲੀ ਦਲ ਕਦੇ ਵੀ ਪਿੱਛੇ ਨਹੀਂ ਗਿਆ।
ਜੋ ਅੱਜ ਕਿਸਾਨ ਭਰਾਵਾਂ ਦਾ ਵੱਡਾ ਮੁੱਦਾ ਚੱਲ ਰਿਹਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ ਤੇ ਸਮੁੱਚੀ ਪਾਰਟੀ ਆ ਜਿਹੜੀ ਇਹ ਕਿਸਾਨਾਂ ਦੀ ਹਮਦਰਦ ਆ, ਕਿਸਾਨਾਂ ਨਾਲ ਮੋਢਾ ਲਾ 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 ਕੇ ਖੜੀ ਆ। ਅਸੀਂ ਖੁਦ ਵੀ ਕਿਸਾਨ ਆ। ਸਭ ਤੋਂ ਪਹਿਲਾਂ ਕਿਸਾਨੀ ਦਾ ਦਰਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਝਲਕਦਾ। ਕਦੇ ਵੀ ਪਾਰਟੀ ਇਹ ਖਤਮ ਨਹੀਂ ਹੋਈ, ਬਹੁਤ ਪੁਰਾਣੀ ਪਾਰਟੀ ਆ, ਜੇਲ੍ਹਾਂ ਕੱਟ ਕੇ ਕੁਰਬਾਨੀਆਂ ਦੇ ਕੇ ਇਹ ਪਾਰਟੀ ਹੋਂਦ ਦੇ ਵਿੱਚ ਆਈ ਸੀਗੀ। ਇਹ ਪਾਰਟੀ ਦੀ ਜਿਹੜੀ ਹੋਂਦ ਆ ਅੱਜ ਹੋਰ ਵੀ ਮਜ਼ਬੂਤ ਹੋਊਗੀ ਤੇ ਕਿਸੇ ਵੀ ਟਾਈਮ ਆ ਜਿਹੜੀ ਇਹ ਪਾਰਟੀ ਆ ਆਉਂਦੀ ਆ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਅਸੀਂ ਸਾਰੀਆਂ ਇਹ ਜਿੱਤ ਕੇ ਸਾਰ ਕਰਾਂਗੇ ਤੇ ਸਰਕਾਰ ਦੁਆਰਾ ਪੂਰੇ ਜ਼ੋਰ ਨਾਲ ਬਣੂਗੀ। ਜੋ ਚੌਦਾਂ ਦਸੰਬਰ ਨੂੰ ਸੌ ਸਾਲਾ ਜਿਹੜਾ ਪਾਰਟੀ ਦਾ ਮਨਾਇਆ ਜਾ, ਅੱਜ ਸ੍ਰੀ ਅਖੰਡ ਪਾਠ ਸਾਹਿਬ ਆ ਜਿਹੜੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਪ੍ਰਕਾਸ਼ ਕੀਤੇ ਗਏ ਨੇ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਬੀਬਾ ਹਰਸਿਮਰਤ ਜੀ ਅੱਜ ਉੱਥੇ ਆਪ ਖੁਦ ਪਹੁੰਚ ਕੇ ਜਿਹੜੇ ਹੈ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਆ ਤੇ ਸਾਡੀ ਸਾਰੇ ਹੀ ਜ਼ਿਲ੍ਹਾ ਪ੍ਰਧਾਨਾਂ ਦੀ ਡਿਊਟੀ ਲੱਗੀ ਆ। ਪਰਸੋਂ ਚੌਦਾਂ ਤਰੀਕ ਨੂੰ ਸਾਢੇ ਨੌ ਵਜੇ ਅਸੀਂ ਪਹੁੰਚ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਾਂਗੇ ਕਿ ਇਹ ਪਾਰਟੀ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰਹੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਬਰਨਾਲਾ ਵੱਲੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬਹੁਤ ਹੀ ਮਿਹਨਤੀ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਜੀ, ਜਿਹੜੇ ਸਾਡੇ ਵਾਰਡ ਤੋਂ ਕੌਂਸਲਰ ਵੀ ਨੇਗੇ, ਆਪਣੇ ਪਿੰਡ ਦੀਵਾਨਿਆਂ ਤੋਂ ਤੀਜੀ ਵਾਰੀ ਲਗਾਤਾਰ ਕੋਆਪਰੇਟਿਵ ਸੁਸਾਇਟੀ ਦੇ ਸਰਬਸੰਮਤੀ ਨਾਲ ਪ੍ਰਧਾਨ ਵੀ ਚੁਣੇ ਗਏ ਹੈਗੇ ਔਰ ਬੜੇ ਮਿਹਨਤੀ ਜਿਹੜੇ ਨੌਜਵਾਨ ਆ ਉਹ, ਉਹਨਾਂ ਨੂੰ ਪਾਰਟੀ ਨੇ ਮਾਣ ਦਿੱਤਾ। ਔਰ ਸਾਨੂੰ ਯਾਦਵਿੰਦਰ ਸਿੰਘ ਬਿੱਟੂ ਤੇ ਮਾਣ ਵੀ ਆ ਵੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੂਗਾ ਅਤੇ ਸਾਰੀਆਂ ਜਿਹੜੀਆਂ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਬਰਨਾਲੇ ਜ਼ਿਲ੍ਹੇ ਦੀਆਂ ਚੋਣਾਂ ਨੇ, ਵੱਧ ਤੋਂ ਵੱਧ ਐਮਸੀ ਜਿਹੜੇ ਸਾਡੇ ਅਕਾਲੀ ਦਲ ਦੇ ਜਿਤਾਊਗਾ, ਕਿਉਂਕਿ ਉਹ ਮਿਹਨਤੀ ਨੌਜਵਾਨ ਆ। ਸਾਨੂੰ ਉਹਦੇ ਤੇ ਬਹੁਤ ਸਮੁੱਚੇ ਸਾਡੇ ਜ਼ਿਲ੍ਹੇ ਨੂੰ।
ਜੋ ਅੱਜ ਸਾਡੇ ਛੋਟੇ ਭਰਾ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਬਣਾਇਆ ਗਿਆ, ਅਸੀਂ ਸਾਰੇ ਹੀ ਬਰਨਾਲਾ ਦੇ ਅਕਾਲੂ ਅਕਾਲੀ ਜੋ ਵੀ ਵਰਕਰ ਆ, ਲੀਡਰ ਸਾਹਿਬਾਨ ਆ, ਉਹਦਾ ਅਸੀਂ welcome ਕਰਦੇ ਹਾਂ ਔਰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਬਿੱਟੂ ਦੀਵਾਨਾ ਇੱਕ ਯੰਗ ਲੀਡਰ ਆ ਔਰ ਉਹ ਸਾਰਿਆਂ ਨੂੰ ਨਾਲ ਲੈ ਕੇ ਜੋ ਉਹਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਆ ਪਾਰਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਕੰਨੀਓਂ, ਉਹਨੂੰ ਵਧੀਆ ਤਰੀਕੇ ਨਾਲ ਨਿਭਾਊਗਾ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੂਗਾ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਦੋ ਹਜ਼ਾਰ ਬਾਈ ਦੀ ਤਿਆਰੀਆਂ ਨੂੰ ਜੁਟੇ ਹੋਏ ਨੇ। ਉਹ ਇਕੱਲਾ ਬਰਨਾਲਾ ਨਹੀਂ, ਇਕੱਲੀ ਇਕੱਲੀ ਸੀਟ 'ਤੇ ਉਹਨਾਂ ਦਾ ਧਿਆਨ ਆ, ਇਕੱਲੇ ਇਕੱਲੇ ਬੰਦੇ 'ਤੇ ਉਹਨਾਂ ਦਾ ਧਿਆਨ ਆ ਔਰ ਉਹ ਬੜੇ ਸੂਖਸ਼ਮ ਤਰੀਕੇ ਨਾਲ, ਬੜੇ ਬਰੀਕੀ ਤਰੀਕੇ ਨਾਲ ਦੇਖ ਰਹੇ ਨੇ ਔਰ ਆਉਣ ਵਾਲਾ ਜੋ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੇ, ਉਹ ਮਹਾਰਾਜ ਦੀ ਕਿਰਪਾ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਸੀਐਮ ਬਣਨਗੇ। ਦੇਖੋ, ਸਾਨੂੰ ਬੜਾ ਮਾਣ ਆ ਜੀ ਕਿ ਅਸੀਂ ਉਸ ਪਾਰਟੀ ਦੇ ਵਰਕਰ ਹਾਂ ਜਿਹੜੀ ਸਭ ਨਾਲੋਂ ਪੁਰਾਣੀ ਪਾਰਟੀ ਹੈ, ਸੌ ਸਾਲ ਹੋ ਹੋ ਜਾਣਗੇ ਹੁਣ ਉਹਨੂੰ। ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ, ਉਹਦੇ ਪਿਛਲੇ ਇਤਿਹਾਸ ਨੂੰ ਜੇ ਦੇਖੋ, ਸਾਰਾ ਹੀ ਕੁਰਬਾਨੀਆਂ ਭਰਿਆ ਇਤਿਹਾਸ ਆ। ਲੋਕਾਂ ਦੀ ਪਾਰਟੀ ਆ, ਲੋਕਾਂ ਵਾਸਤੇ ਹਮੇਸ਼ਾ ਰਹੀ ਆ। ਸਾਡੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਤਾਰਾਂ ਅਠਾਰਾਂ ਸਾਲ ਜੇਲ੍ਹ ਕੱਟੀ ਆ, ਜਿਹੜੀ ਕਿ ਪੰਜਾਬ ਵਾਸਤੇ, ਪੰਜਾਬੀਆਂ ਪਿੱਛੇ ਹੀ ਕੱਟੀ ਆ। ਇਸ ਕਰਕੇ ਅਸੀਂ ਬਹੁਤ ਮਾਣ ਫਖਰ ਮਹਿਸੂਸ ਕਰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਵਰਕਰ ਆ।